ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dashing Punjabi Suits channel ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ। ਸੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਜਿਹੜੇ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ। ਸੋ ਅੱਜ ਆਪਾਂ ਇੱਕ ਇਨਫੋਰਮੇਸ਼ਨ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਸੋ ਜਿਹੜੇ ਜਿਹੜੇ ਵੀ ਜੈਨੂਅਨ ਕਸਟਮਰਸ ਨੇ, ਸੋ ਜਿਨ੍ਹਾਂ ਨੇ ਆਪਣੇ ਸੂਟ ਬਾਈ ਕੀਤੇ ਆ ਜਾਂ ਕਰਨਾ ਚਾਹੁੰਦੇ ਨੇ ਜਾਂ ਜੋ ਆਪਣੀ ਵੀਡੀਓ ਨੂੰ ਫਸਟ ਟਾਈਮ ਵੀ ਦੇਖ ਰਹੇ ਨੇ, ਸੋ ਆਪਾਂ ਉਹਨਾਂ ਲਈ ਆਪਦਾ ਇੱਕ WhatsApp group ਲੈ ਕੇ ਆਏ ਆ। ਸੋ WhatsApp group ਜਿਹੜਾ ਹੈਗਾ, ਤੁਸੀਂ ਉਹਦੇ ਵਿੱਚ ਆਪਣਾ ਸਾਨੂੰ WhatsApp ਦੇ ਉੱਪਰ ਮੈਸੇਜ ਕਰੋ, ਆਪਾਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ। ਸੋ ਨਾਲ ਤਾਂ ਤੁਹਾਨੂੰ ਕਿ ਡੇਲੀ ਦੀ ਅਪਡੇਸ਼ਨਸ ਜਿਹੜੀਆਂ ਰੈਗੂਲਰ ਮਿਲਦੀਆਂ ਰਹਿਣਗੀਆਂ। ਸੋ ਕਈ ਵਾਰ ਹੁੰਦਾ ਕਿ YouTube ਤੇ ਆਪਣੀ ਜਿਹੜੀ ਵੀਡੀਓ ਸਕਿਪ ਹੋ ਜਾਂਦੀ ਆ। ਸੋ ਆਪਾਂ WhatsApp ਦੇ ਉੱਪਰ ਆਪਾਂ ਜਿਹੜੇ ਰੈਗੂਲਰ ਸੂਟਸ ਜਿਹੜੇ ਅਪਡੇਟ ਕਰਦੇ ਆ, ਮਤਲਬ ਹਰ ਡੇ ਬਾਈ ਡੇ ਥੋੜ੍ਹੇ ਥੋੜ੍ਹੇ ਆਵਰਸ ਬਾਅਦ ਵੀ ਇੱਦਾਂ ਹੈ ਕਿ ਆਪਾਂ ਡੇਲੀ ਤੇ ਬਹੁਤ ਸੋਹਣੇ ਸੋਹਣੇ ਸੂਟਸ ਜਿਹੜੇ ਅਪਡੇਟ ਕਰਦੇ ਆ। ਸੋ ਉਹਦੇ ਨਾਲ ਤੁਹਾਨੂੰ ਈਜ਼ੀ ਹੋ ਜਾਏਗਾ। ਸੋ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਹੁਣ ਆਪਣੇ ਕੋਲੇ ਬ੍ਰਾਂਡਸ ਵੀ ਆ ਗਏ ਨੇ, ਜਿਵੇਂ ਆਪਣੇ ਕੋਲੇ ਰੀਵਾ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਆਏ ਨੇ, ਰੀਵਾ ਬ੍ਰਾਂਡ ਹੋ ਗਿਆ ਜਾਂ ਰਾਮਟੈਕਸ ਹੋ ਗਿਆ, ਚਿਨਾਰ ਦਾ, ਮਤਲਬ ਚਿਨਾਰ ਬ੍ਰਾਂਡ ਬਹੁਤ ਵਧੀਆ ਲੈਵਲ ਦਾ ਬ੍ਰਾਂਡ ਆ। ਸੋ ਉਹਦੇ ਆਪਣੇ ਕੋਲ ਸੂਟ ਆਏ ਨੇ। ਸੋ ਜਿੱਦਾਂ ਦੇ ਵੀ ਸੂਟ ਤੁਸੀਂ ਸਾਡੇ ਤੋਂ ਦੇਖਣਾ ਚਾਹੁੰਦੇ ਹੋ, ਟਿਸਟਾ ਵਗੈਰਾ ਹੋ ਗਿਆ, ਜਿੱਦਾਂ ਟਿਸਟਾ ਦੇ ਸੂਟ ਬਹੁਤ ਜ਼ਿਆਦਾ ਚੱਲ ਰਹੇ ਨੇ, ਸੋ ਕਾਫੀ ਡਿਮਾਂਡ ਹੋਈ ਸੀ ਕਸਟਮਰ ਸੀ, ਆਪਾਂ ਲੈ ਕੇ ਵੀ ਆਏ ਸੀ ਸੂਟ ਬਹੁਤ ਸੋਹਣੇ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟਸ ਦੇਖਣ ਲਈ ਤੁਸੀਂ ਸਾਡੇ ਨਾਲ WhatsApp group ਦੇ ਵਿੱਚ ਐਡ ਹੋਵੋ। ਸੋ ਉੱਥੇ ਤੁਹਾਨੂੰ ਆਪਾਂ ਡੇਲੀ ਦੀ ਅਪਡੇਸ਼ਨ ਪਾਉਂਦੇ ਰਵਾਂਗੇ, ਡੇਲੀ ਦੀ ਅਪਡੇਟਸ, ਪਿਕਸ ਵਗੈਰਾ ਆਪਾਂ ਜਿਹੜੀਆਂ ਉੱਥੇ ਬਹੁਤ ਜ਼ਿਆਦਾ ਸ਼ੇਅਰ ਕਰਦੇ ਹਾਂ। ਤੇ ਉਸ ਤੋਂ ਇਲਾਵਾ ਤੁਹਾਨੂੰ ਮੈਂ ਦੱਸਦੀ ਹਾਂ ਕਿ ਜੇ ਪਲੀਜ਼ ਤੁਸੀਂ ਜਿਹੜਾ ਵੀ ਆਪਣੇ ਸੂਟ ਦੀ ਕੁਆਲਿਟੀ ਨੂੰ ਰੇਟ ਨਾਲ ਕੰਪੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿੱਦਾਂ ਦਾ ਰੇਟ ਹੁੰਦਾ, ਸੂਟ ਦੀ ਕੁਆਲਿਟੀ ਵੀ ਤੁਹਾਨੂੰ ਉਦਾਂ ਦੀ ਮਿਲੇਗੀ ਵੀ। ਜਾਂ ਮਤਲਬ ਇਹ ਨਹੀਂ ਹੈ ਕਿ ਆਪਾਂ 370 ਵਾਲਾ ਸੂਟ ਤੁਹਾਨੂੰ ਬਹੁਤ ਹੀ ਵਧੀਆ, ਬਹੁਤ ਵਧੀਆ ਸੂਟ ਵੀ ਹੈ। ਸੋ ਲੈਵਲ ਉਦਾਂ ਦਾ ਹੀ ਹੁੰਦਾ ਕਿ ਜਿੱਦਾਂ ਦਾ ਪ੍ਰਾਈਸ ਹੁੰਦਾ। ਸੋ ਵਧੀਆ ਤੋਂ ਵਧੀਆ ਸੂਟ ਵੀ ਆਪਣੇ ਕੋਲੇ ਬਹੁਤ ਪਏ ਨੇ, ਸਸਤੇ ਸੂਟ ਵੀ ਹੈਗੇ ਨੇ। ਸੋ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿਕਸ ਸੂਟ ਦਿਖਾਵਾਂਗੇ। ਇਹ ਵੀਡੀਓ ਇਸੇ ਲਈ ਮੈਂ ਬਣਾਈ ਹੈ ਕਿ ਉਹਦੇ ਵਿੱਚ ਤੁਹਾਨੂੰ ਮੈਂ ਵਧੀਆ ਸੂਟ ਵੀ ਦਿਖਾਉਂਗੀ, ਤੁਹਾਨੂੰ ਘੱਟ ਰੇਂਜ ਵਾਲੇ ਵੀ ਦਿਖਾਉਂਗੀ। ਜਿਹੜੇ ਘੱਟ ਰੇਂਜ ਵਾਲੇ ਆ, ਇਹ ਨਹੀਂ ਕਿ ਉਹ ਸੂਟ ਵਧੀਆ ਨਹੀਂ, ਬਹੁਤ ਵਧੀਆ ਸੂਟ ਨੇ। ਸੋ ਅੱਜ ਦੀ ਵੀਡੀਓ ਜਿਹੜੀ ਸ਼ੁਰੂ ਕਰਦੇ ਹਾਂ। ਵਰਕ ਇਹ ਬਹੁਤ ਸੋਹਣਾ ਮਸ਼ੀਨ ਵਰਕ ਦਾ ਸੂਟ ਹੈ, ਨਿਊ ਸੂਟ ਆਏ ਹੈ ਜੀ ਬਿਲਕੁਲ ਇਹ ਵਾਲੇ, ਬਹੁਤ ਪਿਆਰਾ ਸੂਟ ਹੈ। ਸੋ ਆਪਾਂ ਤੁਹਾਡੇ ਸਾਹਮਣੇ ਪਹਿਲੀ ਵਾਰ ਹੀ ਓਪਨ ਕਰ ਰਹੇ ਹਾਂ। ਬਹੁਤ ਪਿਆਰਾ ਸੂਟ ਹੈ ਜੀ ਇਹ ਵਾਲਾ। ਕਲਰ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈ ਇਸਦਾ, ਬਹੁਤ ਪਿਆਰਾ ਸੂਟ ਹੈ ਜੀ। ਸੋ ਇਹਦੇ ਨਾਲ ਦੇ ਆਪਣੇ ਕਾਫੀ ਸੂਟ ਸੇਲ ਵੀ ਹੋ ਗਏ ਨੇ। ਸੋ ਇਹ ਆਪਣੇ ਕੋਲੇ ਦੋ ਹੀ ਕਲਰ ਬਚੇ ਸੀਗੇ, ਸੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਿਆ, ਮੈਂ ਸੋਚਿਆ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂ। ਸੋ ਤੁਸੀਂ ਇਹ ਦੇਖੋ ਜੀ, ਇਹਦਾ ਫਰੰਟ ਦੇ ਉੱਪਰ ਵਰਕ ਹੋਇਆ ਹੋਇਆ, ਮਸ਼ੀਨ ਵਰਕ ਹੈ ਜੀ, ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਤੇ ਇੰਨੀ ਕੁ ਸੁਪੀਰੀਅਰ ਕੁਆਲਿਟੀ ਹੈ ਕਾਟਨ ਦੀ, ਪਿਓਰ ਕਾਟਨ ਹੈ ਬਿਲਕੁਲ, ਕੋਈ ਤੁਹਾਨੂੰ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਬਹੁਤ ਸੋਹਣਾ ਕਾਟਨ ਹੈ ਜੀ ਇਹ।
ਉਸ ਤੋਂ ਬਾਅਦ ਇਹਦੇ ਘੇਰੇ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਆਏਗਾ। ਬਹੁਤ ਪਿਆਰਾ ਵਰਕ ਹੋਇਆ ਹੋਇਆ ਆ ਸ਼ਰਟ ਦੇ ਫਰੰਟ ਤੇ ਘੇਰੇ ਦੇ ਉੱਪਰ। ਸੋ ਤੁਹਾਨੂੰ ਇਹਦੇ ਵਿੱਚ ਇਹ ਖਾਸੀਅਤ ਹੈ ਕਿ ਤੁਹਾਨੂੰ ਇਹਦੇ ਲੈਂਥ ਨਾਲ ਕੋਈ ਇਸ਼ੂ ਨਹੀਂ ਹੋਏਗਾ। ਸੋ ਇਹਦੀਆਂ ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਹੈ। ਇਹ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਏਗਾ। ਸੋ ਤੁਸੀਂ ਇਹਨੂੰ ਬਾਟਮ ਤੇ ਵੀ ਲਿਆ ਸਕਦੇ ਹੋ, ਸਲੀਵਸ ਦੇ ਉੱਪਰ ਵੀ, ਤੁਹਾਡੀ ਚੋਇਸ ਹੈ ਜੀ। ਆਲ ਓਵਰ ਸੂਟ ਆਏਗਾ ਇਹ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਕਾਫੀ ਸੂਟ ਆਪਾਂ ਸੇਲ ਕੀਤੇ ਇਹਦੇ ਨਾਲ ਦੇ। ਦੁਪੱਟੇ ਤਾਂ ਇਦੂੰ ਵੀ ਜ਼ਿਆਦਾ ਸੋਹਣੇ ਆ ਇਸੇ, ਬਹੁਤ ਸੋਹਣੇ ਦੁਪੱਟੇ ਨੇ। ਸੋ ਦੁਪੱਟੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਟਾਈ ਡਾਈ ਦਾ ਦੁਪੱਟਾ ਹੈ ਤੇ ਪੂਰੇ ਸੋਹਣਾ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਪਰ ਵੀ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਵਰਕ ਹੈ ਜੀ। ਦੇਖੋ ਦੁਪੱਟੇ ਦੇ ਚਾਰੋਂ ਸਾਈਡ ਜਿਹੜਾ ਵਰਕ ਹੋਇਆ ਹੋਇਆ, ਦੁਪੱਟਾ ਹੈ ਵੀ ਬਹੁਤ ਸੋਹਣਾ। ਸੋ ਮੈਂ ਤੁਹਾਨੂੰ ਆਪਣੇ ਲੈ ਕੇ ਦਿਖਾਨੀ ਹਾਂ ਦੁਪੱਟਾ ਇਹ ਵਾਲਾ। ਆ ਦੇਖੋ ਜੀ, ਬਹੁਤ ਪਿਆਰਾ ਦੁਪੱਟਾ ਹੈ, ਟਾਈ ਡਾਈ ਦੁਪੱਟਾ ਆਏਗਾ, ਦੁਪੱਟੇ ਦੇ ਦੋਨੋਂ ਸਾਈਡ ਵਰਕ ਹੋਇਆ ਹੋਇਆ। ਸੋ ਬਹੁਤ ਸੁਪੀਰੀਅਰ ਕੁਆਲਿਟੀ ਤੇ ਬਹੁਤ ਸੋਹਣਾ ਸੂਟ ਹੈ। ਸੋ ਇਹ ਸੂਟ ਦਾ ਜਿਹੜਾ ਪ੍ਰਾਈਸ ਹੈ ਜੀ ਰਹੇਗਾ 1550, ਬਾਕੀ ਸ਼ਿਪਿੰਗ ਐਕਸਟਰਾ ਹੋਏਗੀ। ਲੋਕਲ ਦੀ ਤੁਹਾਨੂੰ ਕੋਈ ਵੀ ਸ਼ਿਪਿੰਗ ਨਹੀਂ ਹੋਏਗੀ। ਤੇ ਇਹਦੇ ਵਿੱਚ ਕਲਰਸ ਆਪਣੇ ਕੋਲੇ ਬਹੁਤ ਸਾਰੇ ਨੇ। ਸੋ ਇਦਾਂ ਦੇ ਇਹਦੇ ਜਿਹੜੇ ਹੋਰ ਵੀ ਕਲਰਸ ਤੁਸੀਂ ਦੇਖਣੇ ਤਾਂ ਸਾਨੂੰ ਪਲੀਜ਼ ਇਹਦਾ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਜ਼ਰੂਰ ਕਰਿਓ। ਇਹਦੇ ਵਿੱਚ ਆਪਣੇ ਕੋਲੇ ਫਿਲਹਾਲ ਦੋ ਹੀ ਕਲਰ ਨੇ, ਇੱਕ ਸਕਾਈ ਕਲਰ ਆਇਆ ਜੀ ਇਹਦੇ ਵਿੱਚ, ਇਹ ਵਾਲਾ ਬਹੁਤ ਪਿਆਰਾ ਸ਼ੇਡ ਹੈ ਜੀ, ਲਾਈਟ ਸਕਾਈ ਬਲੂ ਕਲਰ। ਠੀਕ ਹੈ ਜੀ, ਇੱਕ ਕੁਆਲਿਟੀ ਤਾਂ ਇਹ ਹੋ ਗਈ ਕਿ ਵੀ ਬਹੁਤ ਸੋਹਣਾ ਸੂਟ ਹੈ। ਨੈਕਸਟ ਤੁਹਾਨੂੰ ਆਪਾਂ ਰੀਵਾ ਦਾ ਸੂਟ ਦਿਖਾਵਾਂਗੇ। ਹਰ ਇੱਕ ਕੁਆਲਿਟੀ ਦਾ ਆਪਣੇ ਮਤਲਬ ਕਿ ਪ੍ਰਾਈਸ ਦੇ ਉੱਪਰ, ਬ੍ਰਾਂਡ ਦੇ ਤੇ ਡਿਪੈਂਡ ਕਰਦਾ ਜੀ ਕਿ ਕਿੱਦਾਂ ਦਾ ਉਹ। ਨੈਕਸਟ ਇਹ ਰੀਵਾ ਦਾ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ ਕੱਪੜਾ ਇਹ। ਸੋ ਦੇਖੋ ਜੀ, ਬਿਲਕੁਲ ਵੀ ਇਹਦੇ ਤੇ ਤੁਹਾਨੂੰ ਲਾਈਨਿੰਗ ਲਗਾਉਣ ਦੀ ਵੀ ਜ਼ਰੂਰਤ ਨਹੀਂ ਹੈ। ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਇਹ, ਪ੍ਰੋਪਰ ਮੋਹਰ ਲੱਗੀ ਹੋਈ ਹੈ ਜੀ ਇਹਦੀ। ਕੋਈ ਆਪਾਂ ਤੁਹਾਨੂੰ ਕਾਪੀ ਨਹੀਂ ਦਵਾਂਗੇ ਕੁਝ ਵੀ, ਜੋ ਵੀ ਹੈ ਓਰੀਜਨਲ ਹੋਏਗਾ। ਸੋ ਰੀਵਾ ਬ੍ਰਾਂਡ ਦਾ ਰੀਵਾ ਲਿਖਿਆ ਹੋਇਆ, ਪ੍ਰੋਪਰ ਟੈਗ ਲੱਗੀ ਹੋਈ ਹੈ ਇਸ ਤੇ। ਸੋ ਇਹਦੀ ਇਹ ਵਾਲੀ ਬਾਟਮ ਆਏਗੀ, ਬਾਟਮ ਦੇ ਉੱਪਰ ਵੀ ਪ੍ਰੋਪਰ ਟੈਗ ਲੱਗਿਆ ਹੋਇਆ ਜੀ ਰੀਵਾ ਦਾ, ਤੁਸੀਂ ਦੇਖ ਸਕਦੇ ਹੋ। ਕੋਡ ਨੰਬਰ ਵਗੈਰਾ ਸਭ ਕੁਝ ਮੈਂਸ਼ਨ ਹੋਏਗਾ। ਇਹ ਵਾਲੀ ਇਹਦੀ ਬਾਟਮ ਆਏਗੀ। ਔਰ ਇਹਦਾ ਦੁਪੱਟਾ ਤਾਂ ਪਿਓਰ ਮਸਲੀਨ ਦਾ ਬਹੁਤ ਸੋਹਣਾ ਤੇ ਬਹੁਤ ਸੌਫਟ ਦੁਪੱਟਾ ਹੈ ਜੀ ਇਸ ਦਾ। ਮਤਲਬ ਜੇ ਇਹ ਵਾਲੇ ਸੂਟ ਤੁਸੀਂ ਬਾਏ ਕਰੋਗੇ, ਰੀਅਲੀ ਬਹੁਤ ਦਿਲ ਖੁਸ਼ ਹੋਏਗਾ ਤੁਹਾਡਾ। ਬਹੁਤ ਨਾਰਮਲ ਰੇਂਜ ਦੇ ਸੂਟ ਹੈ। ਦੁਪੱਟਾ ਦੇਖੋ ਇਹਦਾ ਕਿੰਨਾ ਪਿਆਰਾ ਹੈ।
ਸੋ ਇਹ ਵਾਲਾ ਇਹਦਾ ਦੁਪੱਟਾ ਆਏਗਾ। ਕਲਰ ਵੀ ਇਹਦੇ ਵਿੱਚ ਕਾਫੀ ਜ਼ਿਆਦਾ ਆਏ ਨੇ, ਬਹੁਤ ਸੋਹਣੇ ਸੋਹਣੇ ਕਲਰਸ ਆਏ ਇਹਦੇ ਵਿੱਚ। ਉਹ ਤੁਹਾਡੇ ਨਾਲ ਆਪਾਂ WhatsApp ਦੇ ਉੱਪਰ ਸ਼ੇਅਰ ਕਰਾਂਗੇ, ਜਰੂਰ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ ਸਾਨੂੰ। ਸੋ ਉਸ ਤੋਂ ਬਾਅਦ ਜਿਹੜੀ ਆਪਾਂ ਆਪਣੀ ਚੱਲ ਹੀ ਰਿਹਾ ਰੇਂਜ ਦੇ ਵਿੱਚ, ਇਹ ਸੂਟ ਤਾਂ ਆਪਣੇ ਇੰਨੇ ਕੁ ਜ਼ਿਆਦਾ ਸੇਲ ਹੋਇਆ। ਸੋ ਇੱਕ ਵੀ ਮਤਲਬ ਇੱਕ ਵੀ ਆਪਾਂ ਕੰਪਲੇਂਟ ਨਹੀਂ ਇਹ ਸੂਟ ਦੀ ਆਈ ਆਪਾਂ ਨੂੰ ਵੀ ਇੰਨੀ ਕੁ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸੇਲ ਹੋ ਰਿਹਾ। ਸੋ ਜਿਨ੍ਹਾਂ ਨੇ ਵੀ ਸੂਟ ਲਿਆ, ਬਲਕ ਦੇ ਵਿੱਚ ਹੀ ਖਰੀਦਿਆ, ਚਾਰ ਚਾਰ ਪੰਜ ਪੰਜ ਇਕੱਠੇ ਹੀ ਸੂਟ ਆਪਣੇ ਕੋਰੀਅਰ ਲੱਗ ਰਹੇ ਨੇ। ਮਤਲਬ ਇੱਕ ਇੱਕ ਪਰਸਨ ਇੰਨੇ ਸੂਟ ਖਰੀਦ ਰਹੇ ਨੇ। ਬਹੁਤ ਸੋਹਣੇ ਕਲਰਸ ਆਏ ਇਹਦੇ ਵਿੱਚ। ਇਹ ਵਾਲਾ ਪ੍ਰਿੰਟ ਵੀ ਰਿਪੀਟ ਹੋਇਆ ਜੀ, ਬਹੁਤ ਸੋਹਣਾ ਸੂਟ ਹੈ ਇਹ ਵਾਲਾ। ਸੋ ਕੁਆਲਿਟੀ ਆਪਾਂ ਇਹਨੂੰ ਵੀ ਮਾੜੀ ਨਹੀਂ ਕਹਿ ਸਕਦੇ, ਬਟ ਇਹ ਹੁੰਦਾ ਕਿ ਬ੍ਰਾਂਡ ਦਾ ਤੇ ਬਹੁਤ ਸੋਹਣੀ ਕੁਆਲਿਟੀ ਹੈ ਜੀ। ਇਹ ਸੂਟ ਆਪਣੇ ਬਹੁਤ ਜ਼ਿਆਦਾ ਰਿਪੀਟ ਦੇ ਉੱਪਰ ਸੇਲ ਹੋ ਰਹੇ ਨੇ। ਸੋ ਜਿਨ੍ਹਾਂ ਨੇ ਖਰੀਦਿਆ, ਸੋ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਇੱਕ ਬਹੁਤ ਜ਼ਿਆਦਾ ਸੋਹਣਾ ਸੁਪੀਰੀਅਰ ਕੁਆਲਿਟੀ ਹੈ ਪ੍ਰੋਪਰ ਇਹਨਾਂ ਦੀ ਤੇ ਪਿਓਰ ਕਾਟਨ ਹੈ ਜੀ, ਕੋਈ ਮਿਕਸਿੰਗ ਨਹੀਂ ਹੋਈ ਇਹਦੇ ਵਿੱਚ ਵੀ। ਸੋ ਇਹਦੇ ਵਿੱਚ ਵੀ ਬਹੁਤ ਸੋਹਣੇ ਨਵੇਂ ਪ੍ਰਿੰਟਸ ਆਏ ਸੀ, ਆਪਾਂ ਸ਼ੇਅਰ ਕੀਤੇ। ਹੋਰ ਵੀ ਬਹੁਤ ਸਾਰੇ ਪ੍ਰਿੰਟਸ ਹੈ, ਤੁਸੀਂ ਸਾਨੂੰ WhatsApp ਦੇ ਉੱਪਰ ਮੈਸੇਜ ਕਰਕੇ ਜ਼ਰੂਰ ਇਹਦੇ ਪ੍ਰਿੰਟਸ ਜਿਹੜੇ ਹੋਰ ਦੇਖਣੇ ਤਾਂ ਮੈਸੇਜ ਜ਼ਰੂਰ ਕਰਿਓ। ਇੱਕ ਸੂਟ ਆਪਣੇ ਕੋਲ ਹੋਰ ਹੈ ਜੀ, ਇਹ ਥੋੜਾ ਡਿਫਰੈਂਟ ਚੀਜ਼ ਆਈ ਸੀ ਆਪਣੇ ਕੋਲ, ਇਹ ਵੀ ਸੋਹਣੀ ਚੀਜ਼ ਹੈ। ਸੋ ਆਪਾਂ ਸ਼ੇਅਰ ਕਰਦੇ ਹਾਂ ਵੀ ਤੁਹਾਡੇ ਨਾਲ। ਇਹ ਵਾਲਾ ਜਿਹੜਾ ਹੈਗੀ ਸ਼ਰਟ ਆਏਗੀ, ਬਹੁਤ ਸੋਹਣੇ ਸ਼ਰਟ ਦੇ ਉੱਪਰ ਪੇਂਟ ਹੈ ਜੀ, ਦੇਖ ਸਕਦੇ ਹੋ ਤੁਸੀਂ, ਪਿਓਰ ਕਾਟਨ ਹੈ ਵੀ। ਉਸ ਤੋਂ ਬਾਅਦ ਜਿਹੜੀ ਇਹਦੀ ਬਾਟਮ ਦੇ ਉੱਪਰ ਵਰਕ ਹੋਇਆ ਵਾ, ਇਦਾਂ ਦਾ ਵਰਕ ਹੋਇਆ, ਮਸ਼ੀਨ ਵਰਕ ਬਾਟਮ ਦੇ ਉੱਪਰ। ਉਸ ਤੋਂ ਬਾਅਦ ਇਹਦੀ ਜਿਹੜੀ ਮਸਲੀਨ ਦਾ ਦੁਪੱਟਾ ਆਏਗਾ, ਸੋ ਡਬਲ ਡਾਈ ਦੁਪੱਟਾ ਆਏਗਾ ਮਸਲੀਨ ਦਾ ਇਹਦੇ ਨਾਲ। ਸੋ ਅੱਜ ਦਾ ਵੀਡੀਓ ਸੀਗੀ, ਆਪਾਂ ਉਹਦੇ ਵਿੱਚ ਤੁਹਾਨੂੰ ਡਿਫਰੈਂਟ ਡਿਫਰੈਂਟ ਸੂਟਸ ਦਿਖਾਏ ਨੇ। ਸੋ ਇਹੀ ਮਕਸਦ ਸੀਗਾ ਆਪਣਾ ਕਿ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਣੇ ਕੋਲ ਹਰੇਕ ਤਰ੍ਹਾਂ ਦੀ ਵੈਰਾਈਟੀ ਹੈ। ਸੋ ਆਪਣੇ ਕੋਲ ਮਹਿੰਗੀ ਤੋਂ ਮਹਿੰਗੀ ਵੈਰਾਈਟੀ ਵੀ ਹੈ ਤੇ ਘੱਟ ਤੋਂ ਘੱਟ ਹੈ, ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਾਫੀ ਟਾਈਮ ਤੋਂ 370 ਵਾਲੇ ਸੂਟਸ। ਇਹ ਹੁਣ ਥੋੜੇ ਜਿਹੇ ਮਤਲਬ ਹਾਈ ਕੁਆਲਿਟੀ ਆਈ ਹੈ ਇਹਦੇ ਵਿੱਚ 400, 450 ਦੇ ਵਿੱਚ। ਸੋ ਇਹ ਵੀ ਇਹ ਨਵੇਂ ਸੂਟ ਆਏ ਹੈ ਜੀ, ਬਹੁਤ ਜ਼ਿਆਦਾ ਹੈਵੀ ਕੁਆਲਿਟੀ ਹੈ, ਬਹੁਤ ਸੋਹਣੀ ਕਾਟਨ ਹੈ। ਸੋ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਵੀਅਰ ਕਰ ਸਕਦੇ ਹੋ, ਇਹ ਜਿੱਦਾਂ ਹੈ ਉਦਾਂ ਹੀ ਰਹੇਗੀ। ਸੋ ਹੋਰ ਨਵੇਂ ਨਵੇਂ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਸਾਡਾ ਜਿਹੜਾ WhatsApp number ਹੈਗਾ ਜੀ 7814942347 ਦੇ ਉੱਪਰ ਮੈਸੇਜ ਕਰਕੇ ਤੁਸੀਂ ਆਪਣਾ ਨੰਬਰ ਹੈ ਜਿਹੜਾ ਸਾਡੇ ਗਰੁੱਪ ਦੇ ਵਿੱਚ ਐਡ ਕਰਵਾ ਸਕਦੇ ਹੋ। ਪਲੀਜ਼ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਸਾਡੇ ਤੋਂ ਸੂਟ ਬਾਏ ਕਰਨੇ ਨੇ, ਜੈਨੂਅਨ ਲੋਕ ਹੀ ਸਾਨੂੰ ਮਤਲਬ ਕਿ ਜਿਹੜੇ ਹੈਗੇ ਨੇ ਮੈਸੇਜ ਕਰਨ। ਤੇ ਬਾਕੀ ਉਸ ਤੋਂ ਬਾਅਦ ਸਾਡਾ Instagram account Dashing Punjabi Suits ਹੈਗਾ ਜੀ, ਇੱਥੇ ਵੀ ਤੁਸੀਂ ਸਾਡੇ ਨਾਲ ਮੈਸੇਜ ਤੇ ਗੱਲ ਕਰ ਸਕਦੇ ਹੋ। ਸੋ ਅੱਜ ਲਈ ਧੰਨਵਾਦ।